ਸੰਗਰੂਰ ਦੇ ਵਿੱਚ ਆਵਾਰਾ ਪਸ਼ੂਆਂ ਦੀ ਸਮੱਸਿਆ ਤੋਂ ਹੁਣ ਸ਼ਹਿਰ ਵਾਸੀਆਂ ਨੂੰ ਨਿਜਾਤ ਮਿਲ ਸਕਦੀ ਹੈ, ਕਿਉਂਕਿ ਹੁਣ ਜ਼ਿਲ੍ਹਾ ਪ੍ਰਸ਼ਾਸਨ ਨੇ ਸਮਾਜ ਸੇਵੀ ਸੰਗਠਨ ਨੂੰ ਨਾਲ ਲੈ ਕੇ ਸ਼ਹਿਰ ਦੇ ਆਵਾਰਾ ਪਸ਼ੂਆਂ ਨੂੰ ਫੜਨ ਦਾ ਸਿਲਸਿਲਾ ਜਾਰੀ ਕਰ ਦਿੱਤਾ ਹੈ। ਜ਼ਿਲ੍ਹਾ ਸੰਗਰੂਰ ਦੇ ਪਿੰਡ ਝਨੇੜੀ ਦੇ ਵਿੱਚ ਕਈ ਏਕੜ ਦੇ ਵਿੱਚ Punjab ਸਰਕਾਰ ਦੇ ਵੱਲੋਂ ਬਣਾਈ ਗਈ ਗਊਸ਼ਾਲਾ ਵਿੱਚ ਇਹਨਾਂ ਪਸ਼ੂਆਂ ਨੂੰ ਛੱਡਿਆ ਜਾਵੇਗਾ। ਇਸ ਮੁਹਿੰਮ ਦੀ ਸ਼ੁਰੂਆਤ ਵੀ ਕਰ ਦਿੱਤੀ ਗਈ ਹੈ।
ਉਹਨਾਂ ਨੇ
ਜ਼ਿਲ੍ਹੇ 'ਚ ਕਿੰਨੇ ਕੁ ਅਵਾਰਾ ਪਸ਼ੂ ਨੇ ਤੇ ਕਦੋਂ ਤੱਕ ਇਹ ਖਤਮ ਕਰਨਾ ਟੀਚਾ ਆਪਣਾ ਕੀ ਹੈ ਜੀ?
ਇਸ ਦਾ ਜਿਹੜੀ ਐਗਜ਼ੈਕਟ ਨੰਬਰ ਹੈ ਉਹ ਹਲੇ ਤੱਕ ਕਿਸੇ ਨੂੰ ਨਹੀਂ ਪਤਾ, ਪਰ 3 ਤੋਂ 4 ਹਜ਼ਾਰ ਉਮੀਦ ਹੈ ਕਿ ਪਸ਼ੂ ਹੋਣਗੇ। ਦੂਜੀ ਇਹ ਗੱਲ ਹੈ ਕਿ ਪਸ਼ੂਆਂ ਦਾ ਕੋਈ ਦਾਇਰਾ ਨਹੀਂ ਹੁੰਦਾ, ਦੂਜੇ ਜ਼ਿਲ੍ਹਿਆਂ ਤੋਂ ਇੱਥੇ ਆ ਸਕਦੇ, ਇਸ ਜ਼ਿਲ੍ਹੇ ਤੋਂ ਕਿਤੇ ਹੋਰ ਜਾ ਸਕਦੇ। ਸੋ ਅੰਦਾਜ਼ਾ ਹੀ ਹੈ ਸਾਡਾ, ਬਾਕੀ ਇਹ ਅੰਦਾਜ਼ਾ ਥੋੜਾ ਬਹੁਤ ਗਲਤ ਵੀ ਹੋ ਸਕਦਾ।
ਇਹ ਕਦੋਂ ਕੁ ਤੱਕ ਆਪਾਂ ਇਹਨੂੰ ਬਿਲਕੁਲ ਡਰਾਈਵ ਖਤਮ ਕਰ ਦਾਂਗੇ ਜੀ?
ਇਸ ਚੀਜ਼ ਦਾ ਜਵਾਬ ਦੇਣਾ ਵੀ ਬਹੁਤ ਮੁਸ਼ਕਲ ਹੈ। ਇਸ ਦੇ 'ਚ ਲੋਕਾਂ ਦਾ ਸਹਿਯੋਗ ਮਹੱਤਵਪੂਰਨ ਹੈ, ਕਿਉਂਕਿ ਸਰਕਾਰ ਨੇ 25 ਏਕੜ ਜਗ੍ਹਾ ਰੱਖੀ ਹੈ। ਉਸ 25 ਏਕੜ ਜਗ੍ਹਾ ਦੇ ਵਿੱਚ ਫਿਲਹਾਲ ਤਕਰੀਬਨ 500 ਤੋਂ 700 ਡੰਗਰ ਰੱਖਣ ਦਾ ਇੰਤਜ਼ਾਮ ਹੈਗਾ। ਜਿਵੇਂ ਜਿਵੇਂ ਲੋਕਾਂ ਦੀ ਮਦਦ ਮਿਲਦੀ ਜਾਊਗੀ, ਕਿਉਂਕਿ ਇਹ ਸਾਰਾ ਕੁਝ ਹੀ ਹੈ, ਚਾਹੇ ਉਹ ਇੱਟਾਂ ਹੋਣ, ਚਾਹੇ ਸਮਾਨ ਹੋਵੇ, ਚਾਹੇ ਲੇਬਰ ਹੋਵੇ, ਚਾਹੇ ਤੂੜੀ ਹੋਵੇ, ਲੋਕਾਂ ਦੇ ਸਹਿਯੋਗ ਨਾਲ ਆਉਂਦਾ। ਜਿਵੇਂ ਜਿਵੇਂ ਸਾਨੂੰ ਸਹਿਯੋਗ ਪ੍ਰਾਪਤ ਹੋਈ ਜਾਊ, ਅਸੀਂ ਉਸ ਚੀਜ਼ ਤੇ ਹੋਰ ਬਿਲਡ ਅਪ ਕਰੀ ਜਾਵਾਂਗੇ। ਜਗ੍ਹਾ ਅਸੀਂ ਸਿਕਿਉਰ ਕਰ ਲਈ ਹੈ, ਜਿਹੜੀ ਸਭ ਤੋਂ ਇੰਪੋਰਟੈਂਟ ਸੀ। ਲੋਕਾਂ ਦਾ ਜਿੰਨਾ ਇਸ ਮੁਹਿੰਮ ਨੂੰ ਹੁੰਗਾਰਾ ਮਿਲੂਗਾ, ਉਨੇ ਹੀ ਜ਼ਿਆਦਾ ਐਨੀਮਲ ਇਹਦੇ ਵਿੱਚ ਰੱਖੇ ਜਾਣਗੇ।
ਝਨੇੜੀ ਵਿੱਚ ਗਊਸ਼ਾਲਾ ਬਣਾਈ ਗਈ ਹੈ, ਜਿਹੜੀ ਅਧੂਰੀ ਪਈ ਸੀ, ਜਿਹਨੂੰ ਚਾਲੂ ਕਰਨ ਵਾਸਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਡੀ ਸਾਹਿਬ ਨੇ Personal ਇੰਟਰਸਟ ਲੈ ਕੇ ਉਹਨੂੰ ਚਾਲੂ ਕਰਨ ਵਾਸਤੇ ਅਸੀਂ ਯਤਨ ਕੀਤੇ। ਔਰ ਜੋ ਸੰਗਰੂਰ ਸ਼ਹਿਰ ਦੇ ਵਿੱਚ ਢੱਠੇ ਉੱਥੇ ਪਹੁੰਚਾਉਣ ਦੀ ਗੱਲ ਹੈ, ਉਹਦੇ ਵਾਸਤੇ ਇੱਕ ਐਨਜੀਓ ਦੇ ਨਾਲ ਸੰਪਰਕ ਕੀਤਾ ਗਿਆ, ਜਿਹੜੀ ਸਾਡੀ ਸਰਕਾਰ ਦੀ, ਡੀਸੀ ਸਾਹਿਬ ਦੀ ਸਾਡੇ ਸ਼ਹਿਰ ਵਾਸੀਆਂ ਵਾਸਤੇ ਮਦਦ ਕਰ ਰਹੀ ਹੈ ਸੰਸਥਾ, ਢੱਠਿਆਂ ਨੂੰ ਫੜ ਕੇ ਉੱਥੇ ਛੱਡਣ ਵਾਸਤੇ, ਕਿਉਂਕਿ ਸਭ ਤੋਂ ਔਖਾ ਕੰਮ ਇਹ ਹੈ। ਜਿੱਥੇ ਤੱਕ ਪ੍ਰੋਵੀਜ਼ਨ ਦੀ ਗੱਲ ਹੈ, ਜਿੰਨੇ ਮਰਜ਼ੀ ਢੱਠੇ ਹੋਣ ਸ਼ਹਿਰ ਦੇ, ਅਸੀਂ ਅਗਲੇ ਹੀ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਸਾਰੇ ਢੱਠੇ ਸ਼ਹਿਰ ਦੇ ਚੱਕ ਕੇ ਉੱਥੇ ਪਹੁੰਚਾ ਦੇਣੇ ਆ। ਔਰ ਉੱਥੇ ਦੇਖ ਰੇਖ ਵਾਸਤੇ ਸਾਡੇ ਉਰੇ ਆਫੀਸਰ ਸਾਹਿਬਾਨ ਦੀ ਡਿਊਟੀ ਲੱਗੀ ਹੈ। ਚਾਹੇ ਉੱਥੇ ਤੂੜੀ ਦੀ ਗੱਲ ਹੈ, ਬਹੁਤ ਸਾਰੇ ਲੋਕਾਂ ਨੇ ਵੋਲੰਟਰੀਲੀ ਆ ਕੇ ਉੱਥੇ ਤੂੜੀ ਪਹੁੰਚਾਈ ਹੈ ਤਾਂ ਕਿ ਡੰਗਰਾਂ ਦਾ ਖਿਆਲ ਕੀਤਾ ਜਾ ਸਕੇ। ਔਰ ਉੱਥੇ ਹਰੇ ਵਾਸਤੇ, ਚਾਰੇ ਵਾਸਤੇ ਹਰ ਚੀਜ਼ ਦੀ ਪਲੈਨਿੰਗ ਹੋ ਰਹੀ ਹੈ, ਚਾਹੇ ਪਾਣੀ ਦੀ ਵਿਵਸਥਾ ਦੀ ਗੱਲ ਹੈ, ਨਵੇਂ ਹੋਰ ਸ਼ੈੱਡ ਪਾਉਣ ਦੀ ਗੱਲ ਹੈ। ਜਦੋਂ ਜ਼ਿਆਦਾ ਜਾਨਵਰ ਉੱਥੇ ਪਹੁੰਚ ਜਾਣਗੇ, ਉਦੋਂ ਜਿੰਨੇ ਜਿੰਨੀ ਲੋੜ ਹੋਊਗੀ ਉਹਨੂੰ ਉਹਦਾ ਇੰਤਜ਼ਾਮ ਨਾਲ ਦੀਆਂ ਕੀਤਾ ਜਾਊਗਾ। ਨਵਾਂ ਟਰੈਕਟਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਲਿੱਤਾ ਤੇ ਉਸ ਦੇ ਨਾਲ ਨਾਲ ਜਿਹੜੀ ਲਿਫਟ ਵਾਲੀ ਟਰਾਲੀ ਹੈ, ਉਹਦਾ ਵੀ ਅਸੀਂ ਆਰਡਰ ਦਿੱਤਾ ਹੈ। ਜਿੰਨੀ ਦੇਰ ਇਹ ਸੰਸਥਾ ਕੰਮ ਕਰ ਰਹੀ ਹੈ ਫੜਨ ਦਾ, ਹਾਲੇ ਅਸੀਂ ਉਹਨਾਂ ਦੀ ਗੱਡੀ ਯੂਜ਼ ਕਰ ਰਹੇ ਹਾਂ। ਇਸ ਪ੍ਰੋਬਲਮ ਨੂੰ ਆਪਣੇ ਸ਼ਹਿਰ ਚੋਂ ਆਪਾਂ ਖਤਮ ਕਰ ਦੇਣਾ। ਇਹਦੇ ਵਾਸਤੇ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੀ, ਸਾਥ ਦੀ ਲੋੜ ਹੈ, ਚਾਹੇ ਢੱਠੇ ਨੂੰ ਫੜਨ ਤੋਂ ਲੈ ਕੇ ਉਹਨਾਂ ਨੂੰ ਪਹੁੰਚਾਉਣ ਤੱਕ ਦੀ ਗੱਲ ਹੋਵੇ ਜਾਂ ਪਹੁੰਚਣ ਤੋਂ ਬਾਅਦ ਉੱਥੇ ਜਾ ਕੇ ਉਹਨਾਂ ਦੇ ਖਾਣ ਦੀ, ਪੀਣ ਦੀ ਤੇ ਰਹਿਣ ਦੀ ਤੇ ਉਹਨਾਂ ਦੀ ਸਹੂਲਤਾਂ ਦੀ ਗੱਲ ਹੋਵੇ। ਜਿੱਥੇ ਤੱਕ ਸਮਾਜ ਸੇਵੀ ਜਥੇਬੰਦੀਆਂ ਦੀ ਗੱਲ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਵੱਲੋਂ, ਡੀਸੀ ਸਾਹਿਬ ਵੱਲੋਂ ਅਪੀਲ ਕਰਨਾ ਚਾਹੁੰਦਾ ਕਿ ਉਹ ਸਾਰੇ ਵੱਧ ਚੜ੍ਹ ਕੇ ਆ ਕੇ ਇਸ ਦੇ ਵਿੱਚ ਸਾਡਾ ਸਾਥ ਦੇਣ।
ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ, Jagat Sewak Web TV.
Audio Jungle.